ਅੱਜ ਦੇ ਸਮੇਂ ਦੇ ਵਿੱਚ ਜਿੱਥੇ ਪੰਜਾਬੀ ਇਸ਼ਕ ਮੁਸ਼ਕ ਵਾਲੇ, ਹਥਿਆਰਾਂ ਵਾਲੇ ਜਾਂ ਹੋਰ ਤਰੀਕਿਆਂ ਦੇ ਗਾਣੇ ਸੁਣਨ ਦੇ ਵਿੱਚ ਮਸ਼ਰੂਫ ਨੇ, ਉਹਨਾਂ ਦਿਨਾਂ ਦੇ ਵਿੱਚ ਇੱਕ ਗੀਤ ਰਿਲੀਜ਼ ਹੁੰਦਾ ਹੈ ਜਿਸ ਗੀਤ ਦੇ YouTube ਦੇ ਉੱਤੇ ਇੱਕ ਮਿਲੀਅਨ ਵਿਊਜ਼ ਤਾਂ ਹੋ ਚੁੱਕੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਬਹੁਤੇ ਪੰਜਾਬੀਆਂ ਦੇ ਇਹ ਗੀਤ ਜਿਹੜਾ ਪੱਲੇ ਪਿਆ ਹੋਏਗਾ। ਸੋ ਇਹ ਗੀਤ ਗਾਇਆ ਜੀ ਤਰਸੇਮ ਜੱਸੜ ਹੋਰਾਂ ਨੇ। ਤਰਸੇਮ ਜੱਸੜ ਅੱਜ ਦੇ ਉਹ ਗਾਇਕ ਨੇ ਜਿਨ੍ਹਾਂ ਨੇ ਹਮੇਸ਼ਾ ਹਟ ਕੇ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਵੱਖਰੀ ਪਰਸਨੈਲਿਟੀ, ਇੱਕ ਵੱਖਰੀ ਸ਼ਖਸੀਅਤ ਨੇ ਤਰਸੇਮ ਸਿੰਘ ਜੱਸੜ ਹੋਰੀ, ਜੋ ਹਰ ਤਰੀਕੇ ਦੇ ਗੀਤ ਜਿਹੜੇ ਨੇ ਗਾਉਂਦੇ ਰਹੇ ਆ, ਪਰ ਹਮੇਸ਼ਾ ਸਿੱਖਿਆ ਭਰਪੂਰ ਗੀਤ ਜਿਹੜੇ ਨੇ ਉਹਨਾਂ ਨੇ ਗਾਏ ਆ। ਪਿਛਲੇ ਸਮੇਂ ਦੇ ਵਿੱਚ ਫਿਲਮ ਆਈ ਸੀ ਮਸਤਾਨੇ, ਜੋ ਕਿ ਹਟ ਕੇ ਬਣਾਈ ਗਈ, ਉਹ ਵੀ ਉਹਨਾਂ ਦਾ ਇੱਕ ਰਿਸਕ ਸੀ। ਤੇ ਅੱਜ ਜਿਹੜਾ ਇਹ ਗੀਤ ਗਾਇਆ ਤਰਸੇਮ ਜੱਸੜ ਹੋਰਾਂ ਨੇ, ਜਿਸ ਦਾ ਟਾਈਟਲ ਹੈ New Order, ਇਹ ਗੀਤ ਜਿਹੜਾ ਨਾ, ਇਹ ਵਿਸ਼ਾ ਹੈ ਜਿਹੜਾ, ਇਹਦੇ ਤੇ ਆਮ ਲੋਕ ਬੋਲਣ ਤੋਂ ਕੰਨੀ ਕਤਰਾਉਂਦੇ ਆ, ਗਾਇਕ ਵੀ ਕੰਨੀ ਕਤਰਾਉਂਦੇ ਨੇ ਇਹੋ ਜਿਹੇ ਗੀਤ ਗਾਉਣ ਤੋਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਵੀਡੀਓਜ਼ ਡਿਲੀਟ ਹੋ ਜਾਂਦੀਆਂ, ਸੋਸ਼ਲ ਮੀਡੀਆ ਦੇ ਪਲੇਟਫਾਰਮ ਜਿਹੜੇ ਨੇ ਉਹ ਬੈਨ ਕਰ ਦਿੱਤੇ ਜਾਂਦੇ ਆ, ਯੂਟਿਊਬਾਂ ਦੇ ਚੈਨਲ ਬੰਦ ਹੋ ਜਾਂਦੇ ਆ, ਫੇਸਬੁੱਕ ਪੇਜ ਬੈਨ ਹੋ ਜਾਂਦੇ ਆ, ਸਰਕਾਰਾਂ ਉਹਨਾਂ ਦੇ ਉੱਤੇ ਅੱਖ ਰੱਖਣ ਲੱਗ ਪੈਂਦੀਆਂ। ਪਰ ਫਿਰ ਵੀ ਜਿਹੜੇ ਲੋਕ ਇਹੋ ਜਿਹੇ ਗੀਤ ਗਾਉਂਦੇ ਨੇ, ਸੋ ਸਮਝ ਲਿਆ ਕਰੋ ਵੀ ਉਹ ਤੁਹਾਡੇ ਲਈ ਵਾਕਿਆ ਹੀ ਕੁਝ ਕਰ ਰਹੇ ਨੇ। ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਸਿੰਗਰ ਨੇ, ਗਾਉਣ ਵਾਲੇ ਨੇ, ਗੀਤਕਾਰ ਨੇ, ਪਰ ਇਹਨਾਂ ਵਿਸ਼ਿਆਂ ਨੂੰ ਟੱਚ ਕਰਨ ਦੇ ਲਈ ਓਨਾ ਹੀ ਸੁਹਿਰਦ ਹੋਣਾ ਪੈਂਦਾ ਜਿੰਨਾ ਅੱਜ ਤਰਸੇਮ ਜੱਸੜ ਹੋਰਾਂ ਨੇ ਸੁਹਿਰਦ ਹੋ ਕੇ ਲਿਖਿਆ। New Order, ਇਹ ਇਹਨੂੰ ਵੀ ਥੋੜਾ ਸ਼ਾਰਟ ਕਰਕੇ ਉਹਨਾਂ ਨੇ ਸ਼ਬਦ ਦਿੱਤਾ, ਕਿਉਂਕਿ ਜੇ ਪੂਰਾ ਲਿਖ ਦਿੰਦੇ ਤਾਂ ਸ਼ਾਇਦ ਇਹ ਗੀਤ ਵੀ ਬੈਨ ਹੋ ਜਾਂਦਾ ਜਾਂ ਫਿਰ ਚੈਨਲ ਤੱਕ ਬੈਨ ਹੋ ਜਾਂਦੇ। ਸੋ ਇੱਕ ਰਿਸਕ ਲੈ ਕੇ ਗਾਇਆ ਗਿਆ ਗੀਤ ਤਰਸੇਮ ਜੱਸੜ ਹੋਰਾਂ ਵੱਲੋਂ ਦੁਨੀਆ ਦੀ ਸੱਚਾਈ ਦੱਸੀ ਗਈ ਹੈ। ਸੋ ਮੈਂ ਤੁਹਾਨੂੰ ਦੱਸ ਦਵਾਂ ਕਿ ਇੱਕ ਦੁਨੀਆ ਉਹ ਹੈ ਜੋ ਅਸੀਂ ਇਹਨਾਂ ਦੋਵਾਂ ਅੱਖਾਂ ਦੇ ਨਾਲ ਦੇਖਦੇ ਹਾਂ ਕੀ ਹੁੰਦਾ, ਰਾਜਨੀਤੀ 'ਚ ਕੀ ਹੋ ਰਿਹਾ, ਅਖਬਾਰਾਂ ਤੁਹਾਨੂੰ ਕੀ ਦੱਸ ਰਹੀਆਂ, ਟੀਵੀ ਦੇ ਉੱਤੇ ਤੁਹਾਨੂੰ ਕੀ ਦਿਖਾਇਆ ਜਾ ਰਿਹਾ। ਇਹ ਤਾਂ ਹੋ ਗਈ ਉਹ ਗੱਲ ਜਿਹੜੀ ਤੁਹਾਨੂੰ ਦਿਖਦੀ ਹੈ, ਪਰ ਇੱਕ ਦੁਨੀਆ ਉਹ ਹੈ ਜਿਹੜੀ ਤੁਹਾਨੂੰ ਸਿੱਧੀਆਂ ਅੱਖਾਂ ਦੇ ਨਾਲ ਨਹੀਂ ਦਿਖਦੀ। ਇਸ ਗੀਤ ਦੇ ਵਿੱਚ ਤਰਸੇਮ ਜੱਸੜ ਹੋਰਾਂ ਨੇ ਉਸ ਦੁਨੀਆ ਦੀ ਗੱਲ ਕੀਤੀ ਹੈ। ਅਸੀਂ ਅਕਸਰ ਇੰਨੀ ਕੁ ਗੱਲ ਤਾਂ ਸੁਣੀ ਹੋਣੀ ਹੈ ਕਿ ਇਸ ਦੁਨੀਆ ਨੂੰ ਕੋਈ ਚਲਾਉਂਦਾ ਹੈ, ਕੋਈ ਤਾਕਤ ਜਿਹੜੀ ਹੈ ਇਸ ਦੁਨੀਆ ਨੂੰ ਚਲਾਉਂਦੀ ਹੈ। ਸੋ ਤਰਸੇਮ ਜੱਸੜ, ਮੈਨੂੰ ਇੱਕ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਸਾਡੇ ਪੰਜਾਬ ਦੇ ਗਾਇਕ ਜਿਹੜੇ ਨੇ ਉਹ ਇੰਨੇ ਜ਼ਿਆਦਾ ਸੁਹਿਰਦ ਨੇ ਕਿ ਐਡੇ ਵੱਡੇ ਲੈਵਲ ਦੀਆਂ ਗੱਲਾਂ ਲਿਖ ਲਿਖ ਚੁੱਕੇ ਨੇ ਆਪਣੇ ਗੀਤਾਂ ਦੇ ਵਿੱਚ। ਸੋ ਇਸ ਗੀਤ ਨੂੰ ਜੇਕਰ ਤੁਸੀਂ ਸੁਣੋ ਤੇ ਇਹਦੇ ਵਿੱਚ ਹਰ ਇੱਕ ਉਹ ਗੱਲ ਕੀਤੀ ਹੈ ਜਿਹੜੀ ਸਾਨੂੰ ਪੰਜਾਬੀਆਂ ਨੂੰ, ਹਰ ਇੱਕ ਪੰਜਾਬੀ ਨੂੰ ਪਤਾ ਹੋਣੀ ਚਾਹੀਦੀ ਹੈ। ਅੱਜ ਪੰਜਾਬ ਜਿਹੜੇ ਹਾਲਾਤਾਂ 'ਚੋਂ ਲੰਘ ਰਿਹਾ, ਉਹਦੇ ਪਿੱਛੇ ਕੌਣ ਦੋਸ਼ੀ ਨੇ, ਇਸ ਗੀਤ ਦੇ ਵਿੱਚ ਦੱਸਿਆ ਗਿਆ। ਜੇ ਦੁਨੀਆ ਦੀ ਸੱਚਾਈ, ਇਸ ਗੀਤ ਦੀ ਸ਼ੁਰੂਆਤ ਹੀ ਮੈਂ ਗੱਲ ਕਰਾਂ, ਦੁਨੀਆ ਦੀ ਸੱਚਾਈ ਉਹ ਜਦੋਂ ਦੱਸਦੇ ਨੇ ਤਾਂ ਗੱਲ ਅਫਰੀਕਾ ਤੋਂ ਸ਼ੁਰੂ ਕਰਦੇ ਆ ਕਿ ਅਫਰੀਕਾ ਨੂੰ ਕਿਵੇਂ ਇੱਕ ਗਰੀਬ ਕੰਟੀਨੈਂਟ ਦਿਖਾ ਕੇ ਤੇ ਉਹਨੂੰ ਲੁੱਟਿਆ ਜਾਂਦਾ, ਉਹਦੇ ਪਿੱਛੇ ਵੀ ਕਿਹੜੀ ਕਿਹੜੀ ਰਾਜਨੀਤੀ ਹੈ ਉਹ ਜਿਹੜੀ ਕੰਮ ਕਰਦੀ ਹੈ। ਉਸ ਤੋਂ ਬਾਅਦ ਉਹਨਾਂ ਨੇ ਵਿੱਚ ਗੱਲ ਕੀਤੀ ਹੈ ਕਿ ਜਿਹੜੀਆਂ ਕੌਮਾਂ ਨੂੰ ਨਸ਼ੇ ਦੇ ਵਿੱਚ ਲਾ ਕੇ ਪੈਰਾਲਾਈਜ਼ਡ ਕਰ ਦਿੱਤਾ ਗਿਆ, ਉਹਦੇ ਵਿੱਚ ਰੈੱਡ ਇੰਡੀਅਨਸ ਆ ਜਾਂਦੇ ਆ, ਆਸਟ੍ਰੇਲੀਆ ਦੇ ਜਿਹੜੇ ਜਿਹੜੇ ਵਸਨੀਕ ਸੀ ਪੁਰਾਣੇ ਉਹ ਆ ਜਾਂਦੇ, ਜਿਹਨਾਂ ਨੂੰ ਮੌਰੀ ਲੋਕ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਤਰਸੇਮ ਜੱਸੜ ਨੇ ਖਾਲਸੇ ਦੀ ਗੱਲ ਕੀਤੀ ਹੈ, ਸਿੱਖ ਕੌਮ ਦੀ ਗੱਲ ਕੀਤੀ ਹੈ ਕਿ ਇਹਨਾਂ ਦੇ ਪਿੱਛੇ ਵੀ ਕਿਵੇਂ ਲੱਗੀਆਂ ਹੋਈਆਂ ਸਰਕਾਰਾਂ ਜਾਂ ਫਿਰ ਉਹ ਜਿਹੜੀ ਤਾਕਤ ਹੈ ਹਿਡਨ, ਜਿਹੜੀ ਨਹੀਂ ਚਾਹੁੰਦੀ ਕਿ ਸਿੱਖ ਕਦੇ ਇਸ ਦੁਨੀਆ ਦੇ ਵਿੱਚ ਕਾਮਯਾਬ ਹੋਣ। ਸੋ ਇਹ ਸਾਰੀਆਂ ਚੀਜ਼ਾਂ ਤਰਸੇਮ ਜੱਸੜ ਹੋਰਾਂ ਨੇ ਇਸ ਗੀਤ ਦੇ ਵਿੱਚ ਪਾਈਆਂ। ਪਰ ਮੈਂ ਫਿਰ ਉਹੀ ਗੱਲ ਕਹਿਣਾ ਕਿ ਸਾਡੇ ਪੰਜਾਬੀਆਂ ਨੂੰ ਆਮ ਤੌਰ ਤੇ ਬੀਟ ਚੰਗੀ ਲੱਗਦੀ ਹੈ, ਕਈ ਸ਼ਬਦ ਚੰਗੇ ਲੱਗਦੇ ਨੇ, ਆਹ ਗੀਤ ਬਹੁਤ ਸੋਹਣਾ ਜੀ, ਬਹੁਤ ਪਿਆਰਾ, ਪਰ ਜੇ ਇਸ ਇਹ ਗੀਤ ਤੁਸੀਂ ਨਹੀਂ ਸੁਣਿਆ ਤਾਂ ਫਿਰ ਇਹਦਾ ਮਤਲਬ ਤੁਸੀਂ ਕੁਝ ਵੀ ਨਹੀਂ ਸੁਣਿਆ। ਇਸ ਗੀਤ ਦੇ ਵਿੱਚ ਅਗਲੀ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ, ਹਾਂ, ਜੋ ਦੁਨੀਆ ਭਰ ਦੇ ਵਿੱਚ ਚੱਲ ਰਿਹਾ, ਆਪਾਂ ਨੂੰ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਕਿ ਇੱਕ ਤੁਸੀਂ ਆਪਣੇ ਆਲੇ ਦੁਆਲੇ ਦੇਖ ਰਹੇ ਹੋ ਅੱਜ ਕੱਲ੍ਹ ਟਿਕਟੌਕ ਦੇ ਉੱਤੇ ਵੀ ਵੀਡੀਓਜ਼ ਆ ਰਹੀਆਂ ਜਾਂ ਫਿਰ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਲੋਕ ਤੁਸੀਂ ਦੇਖਦੇ ਹੋ, ਜਿਹੜਾ ਹੁੰਦਾ ਤਾਂ ਬੰਦਾ ਹੈ ਪਰ ਉਹ ਜਨਾਨੀਆਂ ਵਾਲੀਆਂ ਹਰਕਤਾਂ ਕਰਦਾ, ਹੁੰਦੀ ਤਾਂ ਜਨਾਨੀ ਹੈ ਪਰ ਉਹ ਬੰਦਿਆਂ ਵਾਲੀਆਂ ਹਰਕਤਾਂ ਕਰਦੀ ਹੈ। ਸੋ ਤਰਸੇਮ ਜੱਸੜ ਹੋਰਾਂ ਨੇ ਇਹ ਵੀ ਵਿਸ਼ਾ ਛੋਹਿਆ ਹੈ ਕਿ ਕਿਵੇਂ ਸਾਡੇ ਬੱਚਿਆਂ ਨੂੰ ਜੈਂਡਰ ਤੋਂ ਕਨਫਿਊਜ਼ ਕੀਤਾ ਜਾ ਰਿਹਾ, ਉਹਨਾਂ ਨੂੰ ਕਨਫਿਊਜ਼ ਕਰਕੇ ਬੰਦੇ ਤੋਂ ਜਨਾਨੀ ਤੇ ਜਨਾਨੀ ਤੋਂ ਬੰਦਾ ਜਿਹੜਾ ਹੈ ਬਣਨ ਦੇ ਲਈ ਉਤਸ਼ਾਹਤ ਕੀਤਾ ਜਾ ਰਿਹਾ। ਸੋ ਇਹ ਵੀ ਗੱਲ ਜਿਹੜੀ ਹੈ ਤਰਸੇਮ ਜੱਸੜ ਹੋਰਾਂ ਨੇ ਇਸ ਗੀਤ ਦੇ ਵਿੱਚ New Order ਦੇ ਵਿੱਚ ਕੀਤੀ ਹੈ। ਸੋ ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ, ਖਾਸ ਤੌਰ ਤੇ ਆ ਜਿਹੜਾ ਜੈਂਡਰ ਚੇਂਜ ਵਾਲਾ ਮਸਲਾ ਹੈ ਨਾ, ਇਹ ਵਿਦੇਸ਼ਾਂ ਦੇ ਵਿੱਚ ਚੱਲ ਚੁੱਕਿਆ ਆਲਰੇਡੀ ਤੇ ਹੌਲੀ ਹੌਲੀ ਇਹ ਪੰਜਾਬ ਇੰਡੀਆ ਤੱਕ ਵੀ ਪਹੁੰਚ ਜਾਣਾ। ਮਤਲਬ ਕਿ ਇੰਡੀਆ ਜਿਵੇਂ ਆਪਾਂ ਇਹ ਕਹਿੰਦੇ ਹੁੰਦੇ ਨੇ ਕਿ ਡਿਵੈਲਪਮੈਂਟ ਦੇ ਵਿੱਚ ਪਿੱਛੇ ਹੈ, ਉਸੇ ਤਰੀਕੇ ਦੇ ਨਾਲ ਜਿਹੜੇ ਏਜੰਡੇ ਦੁਨੀਆ 'ਚ ਲਾਗੂ ਹੋ ਰਹੇ ਨੇ ਉਹਨੂੰ ਅਪਣਾਉਣ ਦੇ ਵਿੱਚ, ਉਹ ਪਹੁੰਚਣ ਦੇ ਵਿੱਚ ਵੀ ਜਿਹੜਾ ਹੈ ਉਹ ਪਿੱਛੇ ਹੈ। ਮਤਲਬ ਕਿ ਜਿਹੜੀਆਂ ਚੀਜ਼ਾਂ ਪਹਿਲਾਂ ਵਿਦੇਸ਼ ਦੇ ਵਿੱਚ ਮਾਰ ਕਰਨਗੀਆਂ ਵੈਸਟ ਦੇ ਵਿੱਚ, ਉਹ ਇੰਡੀਆ ਦੇ ਵਿੱਚ ਹੌਲੀ ਹੌਲੀ ਕਰਨਗੀਆਂ, ਕਿਉਂਕਿ ਡਿਵੈਲਪਮੈਂਟ ਦੇ ਹਿਸਾਬ ਦੇ ਨਾਲ ਉਹ ਚੀਜ਼ਾਂ ਹੌਲੀ ਹੌਲੀ ਪਹੁੰਚਦੀਆਂ, ਟੈਕਨੋਲੋਜੀ ਹੌਲੀ ਪਹੁੰਚਦੀ ਹੈ, ਚੰਗੀਆਂ ਗੱਲਾਂ ਹੌਲੀ ਪਹੁੰਚਦੀਆਂ ਤੇ ਮਾੜੀਆਂ ਵੀ ਉੱਥੇ ਹੌਲੀ ਪਹੁੰਚਦੀਆਂ। ਸੋ ਇਹ ਜਿਹੜਾ ਜੈਂਡਰ ਚੇਂਜ ਵਾਲਾ ਮਸਲਾ, ਇਹ ਸਾਡੇ ਬਾਹਰ ਵਸਣ ਵਾਲੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਬੱਚੇ ਇੱਥੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਧਿਆਨ ਦੇਣ ਯੋਗ ਨੇ, ਜੋ ਤਰਸੇਮ ਜੱਸੜ ਹੋਰਾਂ ਨੇ ਇਸ ਗੀਤ ਦੇ ਵਿੱਚ ਕਹੀਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਹੈ ਡੈਮੋਕ੍ਰੇਸੀ ਦੀ, ਕਿ ਡੈਮੋਕ੍ਰੇਸੀ ਆਮ ਦੇਸ਼ਾਂ ਦੇ ਵਿੱਚ ਕਿਹਾ ਜਾਂਦਾ ਕਿ ਸਾਡਾ ਦੇਸ਼ ਜਿਹੜਾ ਬਹੁਤ ਡੈਮੋਕ੍ਰੈਟਿਕ ਹੈ, ਅਸੀਂ ਡੈਮੋਕ੍ਰੇਸੀ ਦੀ ਮਾਂ, ਅਸੀਂ ਪਿਓ, ਅਸੀਂ ਹੋਰ ਦਾਦੇ, ਮਤਲਬ ਕਿ ਇਸ ਤਰ੍ਹਾਂ ਤਰੀਕੇ ਦੇ ਨਾਲ ਜਤਾਇਆ ਜਾਂਦਾ ਪਬਲਿਕ ਨੂੰ। ਪਰ ਉਹ ਕਹਿੰਦੇ ਆ ਤਰਸੇਮ ਜੱਸੜ ਹੋਰੀ ਇਸ ਗਾਣੇ ਦੇ ਵਿੱਚ ਕਿ ਇਹਦੇ ਪਿੱਛੇ ਵੀ ਤਾਕਤਾਂ ਕੰਮ ਕਰਦੀਆਂ, ਜੋ ਜੋ ਆਮ ਲੋਕਾਂ ਨੂੰ ਇੱਕ ਲੋਲੀਪੌਪ ਦੇ ਕੇ ਰੱਖਦੇ ਨੇ ਡੈਮੋਕ੍ਰੇਸੀ ਦਾ, ਪਰ ਉਹਦੇ ਅੰਦਰ ਅੰਦਰ ਖਾਤੇ ਜਿਹੜਾ ਹੈਗਾ ਬਹੁਤ ਕੁਝ ਚੱਲਦਾ ਹੁੰਦਾ। ਸੋ ਇਹ ਚੀਜ਼ ਵੀ ਛੋਹੀ ਹੈ ਤਰਸੇਮ ਜੱਸੜ ਹੋਰਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਗੱਲ ਕੀਤੀ ਪ੍ਰਾਈਵੇਸੀ ਦੀ। ਹਾਂ, ਅੱਜ ਤੁਸੀਂ ਦੇਖਦੇ ਹੋ ਕਿ ਟੈਕਨੋਲੋਜੀ ਆ ਚੁੱਕੀ ਹੈ। ਪਹਿਲਾਂ ਕੀ ਹੁੰਦਾ ਸੀ, ਟੈਕਨੋਲੋਜੀ ਨਹੀਂ ਸੀ ਤਾਂ ਤੁਸੀਂ ਆਪਣੀ ਪ੍ਰਾਈਵੇਸੀ ਜਿਹੜੀ ਹੈ ਉਹਨੂੰ ਕਾਇਮ ਰੱਖਦੇ ਹੁੰਦੇ ਸੀ, ਯਾਨੀ ਕਿ ਲੋਕਾਂ ਦੇ ਵਿੱਚ ਆਪਣੀਆਂ ਉਹਨਾਂ ਦੀਆਂ ਗੱਲਾਂ, ਅੰਦਰ ਦੀਆਂ ਗੱਲਾਂ, ਉਹਨਾਂ ਦੇ ਕਮਰਿਆਂ ਦੇ ਵਿੱਚ, ਬੈੱਡਰੂਮਾਂ 'ਚ ਕੀ ਚੱਲ ਰਿਹਾ, ਉਹਨਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ, ਉਹ ਸਾਰਾ ਪ੍ਰਾਈਵੇਸੀ ਹੁੰਦੀ ਸੀ। ਪਰ ਅੱਜ ਜਿਵੇਂ ਜਿਵੇਂ ਟੈਕਨੋਲੋਜੀ ਆ ਗਈ ਹੈ, ਸਮਾਰਟਫੋਨ ਆ ਗਏ ਨੇ, ਆਈਫੋਨਸ ਆ ਗਏ ਨੇ, ਉਸ ਤੋਂ ਬਾਅਦ ਇੱਕ ਨਵੀਂ ਟੈਕਨੋਲੋਜੀ ਹੈ ਜਿਹੜੀ ਹੁਣ ਮਾਰ ਕਰਨ ਜਾ ਰਹੀ ਹੈ ਮਨੁੱਖ ਦੇ ਉੱਤੇ, ਯਾਨੀ ਕਿ ਆ ਜਿਹੜੇ ਦੁਨੀਆ ਦੇ ਵਿੱਚ ਵਸਣ ਵਾਲੇ ਮਨੁੱਖ ਹੈ, ਉਹ ਹੈ ਏ ਆਈ।
Tarsem Jassar ਨੇ ਬੜੇ ਪਿਆਰੇ ਸ਼ਬਦਾਂ ਦੇ ਵਿੱਚ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਪ੍ਰਾਈਵੇਸੀ ਹੁਣ ਜਿਹੜੀ ਆ ਉਹ ਖਤਮ ਹੋ ਗਈ ਹੈ। ਇੱਕ ਤੀਜੀ ਅੱਖ ਹੈ ਜਿਹੜੀ ਤੁਹਾਨੂੰ ਦੇਖ ਰਹੀ ਆ, ਤੀਜੀ ਅੱਖ ਹੈ ਜਿਹੜੀ ਤੁਹਾਡੇ ਤੇ ਚੱਪੇ ਚੱਪੇ ਤੇ ਨਜ਼ਰ ਰੱਖ ਰਹੀ ਹੈ। ਇਹ ਨਹੀਂ ਕਿ ਉਹ ਸੀਸੀਟੀਵੀ ਦੀ ਹੀ ਦੇਖ ਸਕਦੇ ਆ ਤੁਹਾਨੂੰ, ਹਰ ਚੀਜ਼ ਹੈ। ਅੱਜ ਬਹੁਤ ਵਾਰ ਮੈਂ ਅਜਮਾ ਕੇ ਇਹ ਚੀਜ਼ਾਂ ਦੇਖੀਆਂ, ਆਪਸ 'ਚ ਆਪਾਂ ਗੱਲਾਂ ਵੀ ਕਰਦੇ ਹੁੰਨੇ ਆ ਕਿ ਜਿਹੜਾ ਸਾਡਾ ਸਮਾਰਟਫੋਨ ਹੈ ਨਾ, ਉਹ ਸਾਨੂੰ ਸੁਣ ਰਿਹਾ, ਉਹ ਸਾਡੀਆਂ ਗੱਲਾਂ ਸੁਣ ਰਿਹਾ। ਤੁਸੀਂ ਆਪਸ ਦੇ ਵਿੱਚ ਜਦੋਂ ਗੱਲਾਂ ਕਰਦੇ ਹੋ, ਕੋਈ ਚੀਜ਼ ਦੀ ਗੱਲ ਕਰ ਰਹੀ, ਕੋਈ ਨਾਮ ਲੈ ਲਿਆ, ਉਹ ਉਹਨੇ ਕੈਚ ਕਰਕੇ ਤੇ ਜਦੋਂ ਬਾਅਦ 'ਚ ਤੁਸੀਂ ਕੋਈ ਆਪਣਾ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹਦੇ ਹੋ ਤਾਂ ਉੱਥੇ ਉਹ ਚੀਜ਼ਾਂ ਤੁਹਾਨੂੰ ਦਿਖਣ ਲੱਗ ਪੈਂਦੀਆਂ। ਕਿਉਂ? ਕਿਉਂਕਿ ਜਦੋਂ ਤੁਸੀਂ ਉਹ ਐਪਸ ਇੰਸਟਾਲ ਕੀਤੀਆਂ ਸੀ ਤਾਂ ਤੁਹਾਡੇ ਕੋਲੋਂ ਇੱਕ ਐਗਰੀਮੈਂਟ ਮੰਗਿਆ ਜਾਂਦਾ ਹੈ। ਜੇਕਰ ਤੁਸੀਂ ਉਹ ਐਕਸੈਪਟ ਕਰ ਲੈਂਦੇ ਹੋ ਟਰਮਸ ਐਂਡ ਕੰਡੀਸ਼ਨਸ, ਤਾਂ ਇਹਦਾ ਮਤਲਬ ਹੈ ਤੁਸੀਂ ਉਹਨਾਂ ਨੂੰ ਇਜਾਜ਼ਤ ਦਿੱਤੀ ਹੋਈ ਹੈ ਕਿ ਤੁਸੀਂ ਆਪਣੇ ਮਾਈਕਰੋਫੋਨ ਜਿਹੜੇ ਨੇ ਉਹਨੂੰ ਅਲਾਉ ਕਰਦੇ ਹੋ ਕਿ ਸਾਡੀ ਐਪ ਜਿਹੜੀ ਆ ਉਹ ਸੁਣ ਸਕੇ। ਸਾਡੇ ਹੋਰ ਤਰੀਕਿਆਂ ਦੇ ਨਾਲ ਅਸੀਂ ਤੁਹਾਡੀ ਲੋਕੇਸ਼ਨ, ਤੁਹਾਡੀ ਹਰ ਚੀਜ਼ ਜਿਹੜੀ ਪ੍ਰਾਈਵੇਸੀ ਆ ਉਹ ਸੁਣ ਸਕੀਏ, ਦੇਖ ਸਕੀਏ। ਸੋ ਉਹਨਾਂ ਚੀਜ਼ਾਂ ਦੇ ਹਿਸਾਬ ਦੇ ਨਾਲ ਫਿਰ ਤੁਹਾਨੂੰ ਉਹ ਚੀਜ਼ਾਂ ਦਿਖਣ ਲੱਗ ਪੈਂਦੀਆਂ। ਇਹਨੂੰ ਕਹਿੰਦੇ ਆ ਟੈਕਨੋਲੋਜੀ, ਜੋ ਕਿ ਤੁਹਾਡੀ ਪ੍ਰਾਈਵੇਸੀ ਤੇ ਮਾਰ ਕਰ ਰਹੀ ਹੈ। ਬਹੁਤ ਸਾਰੇ ਲੋਕਾਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਾਹਰ ਆ ਜਾਂਦੀਆਂ ਜਿਹੜੀਆਂ ਨਹੀਂ ਸੀ ਆਉਣੀਆਂ ਚਾਹੀਦੀਆਂ, ਉਹਦੇ ਵੀ ਕਾਰਨ ਇਹੀ ਨੇ। ਸੋ ਉਸ ਤੋਂ ਬਾਅਦ ਤਰਸੇਮ ਜੱਸੜ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜੀਆਂ ਜੰਗਾਂ ਨੇ, ਕਿਹਾ ਜਾ ਰਿਹਾ ਵੀ ਜੰਗਾਂ ਲੱਗਣੀਆਂ ਜਾਂ ਹੁਣ ਤੀਜੀ ਵਾਰ ਜਿਹੜੀ ਆ ਉਹ ਲੱਗਣ ਜਾ ਰਹੀ ਹੈ, ਯਾਨੀ ਕਿ ਥਰਡ ਵਰਲਡ ਜਿਹੜੀ ਵਾਰ ਹੈਗੀ ਆ ਉਹ ਲੱਗਣ ਜਾ ਰਹੀ ਹੈ। ਸੋ ਉਹਨਾਂ ਨੇ ਉਹ ਵੀ ਗੱਲ ਕੀਤੀ ਹੈ ਕਿ ਉਹਦੇ ਪਿੱਛੇ ਕਿਹਦਾ ਕਿਹਦਾ ਮੁਫਾਦ ਹੈਗਾ, ਇਸ ਇਹ ਜਿਹੜੀ ਜੇਕਰ ਜੰਗ ਲੱਗਦੀ ਹੈ ਕੀ ਕੀ ਮੁਫਾਦ ਨੇ, ਉਹਦੇ ਵਿੱਚੋਂ ਕੀ ਨਿਕਲੇਗਾ, ਉਹ ਸਾਰਾ ਕੁਝ ਇਸ ਗੀਤ ਦੇ ਵਿੱਚ ਜ਼ਿਕਰ ਕੀਤਾ ਹੈ। ਸੋ ਇਹ ਇਹ ਕੁਝ ਸ਼ਬਦਾਂ ਦੇ ਵਿੱਚ ਤਿੰਨ ਕੁ ਮਿੰਟ ਦਾ ਇਹ ਗੀਤ ਹੈ ਤੇ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸੱਚਾਈ ਜਿਹੜੀ ਹੈ ਤਰਸੇਮ ਜੱਸੜ ਹੋਰਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਮੇਰਾ ਅੱਜ ਇਹ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਆਪਾਂ ਸਰਾਹਿਆ ਕਰੀਏ ਐਸੇ ਗਾਇਕ ਸਾਡੇ ਜਿਹੜੇ ਉਹ ਸਰਮਾਇਆ ਨੇ, ਸਾਡੇ ਪੰਜਾਬ ਦਾ ਸਰਮਾਇਆ। ਬਹੁਤ ਸਾਰੇ ਗੀਤ ਗੀਤਕਾਰ ਗਾਇਕ ਨੇ ਜਿਵੇਂ ਮੈਂ ਪਹਿਲਾਂ ਕਿਹਾ, ਪਰ ਜੋ ਐਸਾ ਕੁਝ ਲਿਖਦੇ, ਜਿਨ੍ਹਾਂ ਦੀ ਕਲਮ ਐਸਾ ਲਿਖਦੀ ਹੈ, ਉਹ ਵਾਕਿਆ ਹੀ ਸਾਡਾ ਸਰਮਾਇਆ ਨੇ। ਸੋ ਉਹਨਾਂ ਦੀ ਜਿੰਨੀ ਹੋ ਸਕਦੀ ਹੈ ਰਿਸਪੈਕਟ ਉਹਨਾਂ ਨੂੰ ਦਿਆ ਕਰੋ ਤੇ ਉਹਨਾਂ ਦੇ ਗੀਤਾਂ ਨੂੰ ਐਪਰੀਸ਼ੀਏਟ ਕਰਿਆ ਕਰੋ। ਇੱਕ ਮਿਲੀਅਨ ਵਿਊ ਇਸ ਗੀਤ ਦਾ ਹੋ ਗਿਆ ਵੈਸੇ, ਪਰ ਮੈਂ ਚਾਹੁੰਦਾ ਕਿ ਜਿਵੇਂ ਆਮ ਗੀਤਾਂ ਦੇ ਵਿਊਜ਼ ਹੁੰਦੇ ਨੇ ਪੰਜਾਹ ਪੰਜਾਹ ਮਿਲੀਅਨ ਹੋ ਜਾਂਦੇ ਆ, ਸੌ ਸੌ ਮਿਲੀਅਨ ਹੋ ਜਾਂਦੇ ਆ, ਤੇ ਇਸ ਗੀਤ ਨੂੰ ਵੀ ਸੁਣੋ, ਆਪਣੇ ਮਾਂ ਪਿਓ ਨੂੰ ਸੁਣਾਓ, ਆਪਣੇ ਬੱਚਿਆਂ ਤੱਕ ਨੂੰ ਇਹ ਗੀਤ ਸੁਣਾਓ ਕਿ ਆਖਰ ਕੀ ਹੈ, ਤੁਹਾਨੂੰ ਪਤਾ ਲੱਗੇ, ਯਾਨੀ ਕਿ ਪੰਜਾਬੀਆਂ ਨੂੰ ਪਤਾ ਲੱਗੇ ਦੁਨੀਆ ਭਰ 'ਚ ਚੱਲਦਾ ਕਿਵੇਂ, ਦੁਨੀਆ ਚਲਾਈ ਕਿਵੇਂ ਜਾਂਦੀ ਹੈ, ਦੁਨੀਆ ਕੰਟਰੋਲ ਕਿਵੇਂ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਆਫਤਾਂ ਨੇ ਜਿਹੜੀਆਂ ਲਿਆਂਦੀਆਂ ਜਾਂਦੀਆਂ, ਕਿਹੜੀਆਂ-ਕਿਹੜੀਆਂ ਟੈਕਨੋਲੋਜੀਆਂ ਜਿਨ੍ਹਾਂ ਰਾਹੀਂ ਤੁਹਾਨੂੰ ਕੈਚ ਕੀਤਾ ਜਾ ਰਿਹਾ, ਕਿੱਦਾਂ ਤੁਹਾਡੇ ਬੱਚਿਆਂ ਦੇ ਜੈਂਡਰ ਕਨਫਿਊਜ਼ਨ ਜਿਹੜੀ ਆ ਤੁਹਾਡੇ 'ਚ ਆ ਰਹੀ ਹੈ। ਸੋ ਹੋਰ ਬਹੁਤ ਕੁਝ ਹੋ ਰਿਹਾ ਤੇ ਆਪਾਂ ਮੇਰੇ ਕਹਿਣ ਦਾ ਅਖੀਰ ਦੇ ਵਿੱਚ ਮਤਲਬ ਇਹ ਹੈ ਕਿ ਆਪਾਂ ਐਸੇ ਗੀਤਕਾਰ ਗਾਇਕਾਂ ਨੂੰ ਜਿਹੜਾ ਐਪਰੀਸ਼ੀਏਟ ਕਰਿਆ ਕਰੀਏ ਤਾਂ ਕਿ ਉਹ ਆਉਂਦੇ ਸਮੇਂ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਗੀਤ ਜਿਹੜੇ ਆ ਉਹ ਸਾਡੇ ਵਾਸਤੇ ਲੈ ਕੇ ਆਉਣ। ਬਹੁਤ ਧੰਨਵਾਦ, ਚੜ੍ਹਦੀ ਕਲਾ 'ਚ ਰਹੋ ਤੇ ਦੇਖਦੇ ਰਹੋ pride punjab ਟੀਵੀ।